ਸੰਸਦ ਮੈਂਬਰ ਤੇ ਅਦਾਕਾਰਾ kangana ranaut ਅਕਸਰ ਆਪਣੇ ਵਿਵਾਦਤ ਬਿਆਨਾਂ ਕਾਰਨ ਚਰਚਾ ਦੇ ਵਿੱਚ ਰਹਿੰਦੀ ਹੈ। ਇੱਕ ਵਾਰ ਫਿਰ ਤੋਂ ਉਸ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ ਮੱਧ ਪ੍ਰਦੇਸ਼ ਦੇ ਜਬਲਪੁਰ 'ਚ ਵਿਸ਼ੇਸ਼ ਸੰਸਦ ਮੈਂਬਰ ਐਮਐਲਏ ਅਦਾਲਤ ਨੇ ਭਾਰਤੀ ਜਨਤਾ ਪਾਰਟੀ ਦੀ ਲੋਕ ਸਭਾ ਮੈਂਬਰ kangana ranaut ਨੂੰ ਉਸ ਦੀ ਪਟੀਸ਼ਨ ਤੇ notice ਜਾਰੀ ਕੀਤਾ ਹੈ, ਜਿਸ 'ਚ ਉਹਨਾਂ ਦੀ ਟਿੱਪਣੀ ਨੂੰ ਚੁਣੌਤੀ ਦਿੱਤੀ ਗਈ ਹੈ ਕਿ ਭਾਰਤ ਨੂੰ 2014 ਤੋਂ ਬਾਅਦ ਹੀ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਮਿਲੀ ਹੈ। ਵਿਸ਼ੇਸ਼ ਅਦਾਲਤ ਦੇ ਜੱਜ ਵਿਸ਼ਵੇਸ਼ਵਰੀ ਮਿਸ਼ਰਾ ਦੇ ਐਡਵੋਕੇਟ ਅਮਿਤ ਕੁਮਾਰ ਸ਼ਾਹੂ ਵੱਲੋਂ ਦਾਇਰ ਪਟੀਸ਼ਨ ਦੀ ਸੁਣਵਾਈ ਦੌਰਾਨ ਇਹ notice ਜਾਰੀ ਕੀਤਾ ਹੈ। ਸ਼ਾਹੂ ਨੇ ਦਾਅਵਾ ਕੀਤਾ ਕਿ ਇਹ ਦਰਖਾਸਤ ਧਾਰਤਾਲ ਥਾਣੇ ਦੇ ਵਿੱਚ ਦਰਜ ਕਰਵਾਈ ਗਈ ਸੀ ਅਤੇ ਸ਼ਿਕਾਇਤ ਤੇ ਕੋਈ ਕਾਰਵਾਈ ਨਾ ਹੋਣ ਤੋਂ ਬਾਅਦ ਦਾਇਰ ਕੀਤੀ ਗਈ ਸੀ। ਭਾਰਤ ਨੂੰ 1947 'ਚ ਜੋ ਆਜ਼ਾਦੀ ਮਿਲੀ ਸੀ, ਉਸ ਨੂੰ ਉਹ ਭੀਖ ਮੰਗ ਕੇ ਪ੍ਰਾਪਤ ਨਹੀਂ ਕੀਤੀ ਗਈ ਸੀ। kangana ranaut ਨੇ ਕਿਹਾ ਸੀ, ਭਾਰਤ ਨੂੰ ਲਾਰਡ ਮਾਊਂਟਬੈਟਨ ਨਾਲ ਇੱਕ ਸੰਧੀ ਦੇ ਤਹਿਤ ਆਜ਼ਾਦੀ ਮਿਲੀ ਹੈ। ਆਪਣੇ ਬਿਆਨ ਨੂੰ ਜਾਰੀ ਕਰਦੇ ਹੋਏ ਕੰਗਣਾ ਨੇ ਕਿਹਾ ਕਿ ਭਾਰਤ ਸੱਚਮੁੱਚ 2014 ਦੇ ਵਿੱਚ ਆਜ਼ਾਦ ਹੋਇਆ ਸੀ। ਭਾਰਤ ਨੂੰ ਅੰਗਰੇਜ਼ਾਂ ਨੇ ਲੜ ਕੇ ਗੁਲਾਮ ਬਣਾਇਆ ਸੀ, ਫਿਰ ਵੀ ਜਦੋਂ ਅਸੀਂ ਭਾਰਤ ਛੱਡ ਕੇ ਆਏ ਹਾਂ, ਇਸ ਆਜ਼ਾਦੀ ਨੂੰ ਦਾਨ 'ਚ ਮਿਲੀ ਆਜ਼ਾਦੀ ਮੰਨਿਆ ਜਾਵੇਗਾ। ਸੰਸਦ ਮੈਂਬਰ kangana ranaut ਵੱਲੋਂ ਇਹ ਵਿਵਾਦਤ ਬਿਆਨ ਦਿੱਤਾ ਗਿਆ ਸੀ। kangana ranaut ਦੇ ਇਸ ਬਿਆਨ ਖਿਲਾਫ ਮੱਧ ਪ੍ਰਦੇਸ਼ ਹਾਈ court ਦੇ ਵਕੀਲ ਅਮਿਤ ਕੁਮਾਰ ਸ਼ਾਹੂ ਨੇ ਮੱਧ ਪ੍ਰਦੇਸ਼ ਹਾਈ court 'ਚ ਪਟੀਸ਼ਨ ਦਾਇਰ ਕੀਤੀ ਹੈ। ਅਮਿਤ ਕੁਮਾਰ ਸ਼ਾਹੂ ਨੇ ਆਪਣੇ ਪਟੀਸ਼ਨ 'ਚ ਕਿਹਾ ਹੈ ਕਿ kangana ranaut ਵੱਲੋਂ ਦਿੱਤਾ ਗਿਆ ਬਿਆਨ ਬੇਹੱਦ ਇਤਰਾਜ਼ਯੋਗ ਹੈ। ਭਾਰਤ ਦੀ ਆਜ਼ਾਦੀ ਲਈ ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਭਾਰਤ ਦੀ ਆਜ਼ਾਦੀ ਦਾ ਸਮਾਂ ਸੰਘਰਸ਼ਕ ਇਤਿਹਾਸ ਹੈ। ਅਜਿਹੇ ਦੇ ਵਿੱਚ kangana ranaut ਕਿਵੇਂ ਕਹਿ ਸਕਦੀ ਹੈ ਕਿ ਭਾਰਤ ਨੇ ਭੀਖ ਮੰਗ ਕੇ ਆਜ਼ਾਦੀ ਪ੍ਰਾਪਤ ਕੀਤੀ ਹੈ? ਤਾਂ ਇਸ ਤਰੀਕੇ ਦੀ ਪਟੀਸ਼ਨ ਜਦੋਂ ਅਦਾਲਤ ਵਿੱਚ ਜਾਂਦੀ ਹੈ ਤਾਂ ਉਸ ਤੋਂ ਬਾਅਦ kangana ranaut ਨੂੰ ਅਦਾਲਤ ਵੱਲੋਂ notice ਜਾਰੀ ਕੀਤਾ ਜਾਂਦਾ ਹੈ। ਤਾਂ ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਅਦਾਲਤ ਦੀ ਪ੍ਰਕਿਰਿਆ ਕੀ ਰਹਿੰਦੀ ਹੈ ਤੇ kangana ranaut ਦੇ ਖਿਲਾਫ ਕੀ ਫੈਸਲਾ ਮਾਨਯੋਗ ਅਦਾਲਤ ਵੱਲੋਂ ਲਿਆ ਜਾਂਦਾ ਹੈ, ਕਿਉਂਕਿ ਕੇਵਲ ਇਹੀ ਮਸਲਾ ਨਹੀਂ ਬਲਕਿ ਹਰ ਇੱਕ ਅਜਿਹਾ ਬਿਆਨ kangana ranaut ਵੱਲੋਂ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਵੱਡਾ ਵਿਵਾਦ ਪੈਦਾ ਹੁੰਦਾ ਨਜ਼ਰ ਆਉਂਦਾ ਹੈ। ਭਾਵੇਂ ਦੇਸ਼ ਪੱਧਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਕੁਝ ਪੰਜਾਬ ਨਾਲ ਸੰਬੰਧਿਤ ਮਾਮਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਵੀ kangana ranaut ਪਿੱਛੇ ਹਟਦੀ ਨਜ਼ਰ ਨਹੀਂ ਆਉਂਦੀ। ਉਸ ਵੱਲੋਂ ਅਜਿਹੇ ਬਿਆਨ ਦਿੱਤੇ ਜਾਂਦੇ ਨੇ ਜਿਹੜੇ ਕਿ ਉਸ ਦੀ ਪਰੇਸ਼ਾਨੀ ਦਾ ਕਾਰਨ ਬਣ ਜਾਂਦੇ ਨੇ। ਕਿਸਾਨੀ ਅੰਦੋਲਨ ਵੇਲੇ ਵੀ kangana ranaut ਵੱਲੋਂ ਅਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਪੰਜਾਬੀਆਂ ਦੇ ਬਾਰੇ, ਜਿਸ ਤੋਂ ਬਾਅਦ ਕਿ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਵਕੀਲਾਂ ਵੱਲੋਂ ਜਾਂ ਕੁਝ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ kangana ranaut ਨੂੰ notice ਜਾਰੀ ਕਰਵਾਏ ਗਏ, ਅਦਾਲਤਾਂ ਦੇ ਵਿੱਚ ਸੱਦਿਆ ਗਿਆ, ਪਰ ਫਿਰ ਵੀ ਕੰਗਣਾ ਕਿਤੇ ਨਾ ਕਿਤੇ ਪਿੱਛੇ ਹਟਦੀ ਨਜ਼ਰ ਨਹੀਂ ਆ ਰਹੀ ਤੇ ਹਰ ਇੱਕ ਵਿਵਾਦਿਤ ਬਿਆਨ ਹੈ ਉਸ ਵੱਲੋਂ ਦਿੱਤਾ ਜਾਂਦਾ ਹੈ, ਜੋ ਕਿ ਦੇਸ਼ ਵਾਸਤੇ ਜਾਂ ਵੱਖ-ਵੱਖ ਸੂਬਿਆਂ ਵਾਸਤੇ ਜਾਂ ਕਿਸੇ ਧਰਮ ਵਾਸਤੇ ਜਾਂ ਕਿਸੇ ਜਾਤ ਵਾਸਤੇ ਵੱਡੇ ਬਖੇੜੇ ਖੜ੍ਹੇ ਕਰ ਦਿੰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਹੁਣ ਕਹਿ ਲਈਏ ਕਿ ਕੰਗਣਾ ਨੂੰ ਜਿਹੜਾ notice ਭੇਜ ਕੇ ਸੱਦਿਆ ਗਿਆ, ਤਾਂ ਕਿਤੇ ਨਾ ਕਿਤੇ ਝਟਕਾ ਉਹਨਾਂ ਨੂੰ ਹੋਰ ਵੱਡਾ ਲੱਗ ਸਕਦਾ ਹੈ। ਮਾਨਯੋਗ ਅਦਾਲਤ ਉਹਨਾਂ ਦੇ ਖਿਲਾਫ ਵੱਡਾ ਫੈਸਲਾ ਲੈ ਸਕਦੀ ਹੈ। ਜੁੜੇ ਰਹੋ Nidar Punjabi Media ਨਾਲ, ਦਿਓ ਇਜਾਜ਼ਤ, ਧੰਨਵਾਦ।